ਜਿੰਨੇ ਮੇਰੇ ਭੈਣ ਭਰਾ ਵੀਡੀਓ ਦੇਖਦੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਪੰਜਾਬੀ ਗਾਇਕ ਜੱਸਾ ਸਿੰਘ ਸਰਦੂਲੇ ਵਾਲਾ, ਮੇਜਰ ਰਸਤਨ ਦਾ ਚੇਲਾ, ਤੇ ਅੱਜ ਤੁਹਾਡੇ ਸਾਹਮਣੇ ਆਪਾਂ ਗੀਤ ਲੈ ਕੇ ਅੱਜ ਨਵਾਂ ਹੋਰ ਹਾਜ਼ਰਾਂ। ਸਾਡਾ ਤਾਂ ਸਰਾਫ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾਂ ਪੁੰਨ ਦਾਨ ਵੈਰ ਨੇ। ਹੈ ਕਹਿੰਦੀ ਸੀ ਪਿਆਰ ਯਾਰਾ ਤੇਰੇ ਨਾਲ ਕਰਨਾ, ਛੱਡਣਾ ਨੀ ਤੈਨੂੰ ਭਾਵੇਂ ਸੂਲੀ ਪੈ ਜੇ ਚਾੜਨਾ। ਹੈ ਕਹਿੰਦੀ ਸੀ ਪਿਆਰ ਯਾਰਾ ਤੇਰੇ ਨਾਲ ਕਰਨਾ, ਛੱਡਣਾ ਨੀ ਤੈਨੂੰ ਭਾਵੇਂ ਸੂਲੀ ਪੈ ਜੇ ਚਾੜਨਾ। ਕਿੱਧਰ ਗਏ ਨੇ ਵਾਅਦੇ ਸਾਡੇ ਨਾਲ ਕੀਤੇ, ਤੇਰੀ ਪਲਾਂ ਵਿੱਚ ਵਾਧਲੀ ਜਵਾਨ ਵੈਰ ਨੇ। ਸਾਡਾ ਤਾਂ ਸਰਾਪ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰ ਨੇ। ਸਾਡਾ ਤਾਂ ਸਰਾਪ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰ ਨੇ। ਨਿਤ ਨਵੇਂ ਯਾਰ ਤੇਰੇ ਨਵੀਆਂ ਨੇ ਯਾਰੀਆਂ, ਤੇਰੇ ਲਈ ਖਿਲਾਉਣਾ ਪਿਆਰ ਦੌਲਤਾਂ ਪਿਆਰੀਆਂ। ਨਿਤ ਨਵੇਂ ਯਾਰ ਤੇਰੇ ਨਵੀਆਂ ਨੇ ਯਾਰੀਆਂ, ਤੇਰੇ ਲਈ ਖਿਲਾਉਣਾ ਪਿਆਰ ਦੌਲਤਾਂ ਪਿਆਰੀਆਂ। ਜਿਸਮ ਵਪਾਰੀਆਂ ਨੇ ਛੱਡਣਾ ਹੋ ਜਾਣ, ਤੇਰੀ ਮਿੱਟੀ ਚ ਰਲੂਗੀ ਸ਼ਾਨ ਵੈਰ ਨੇ। ਸਾਡਾ ਤਾਂ ਸਰਾਪ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰ ਨੇ। ਸਾਡਾ ਤਾਂ ਸਰਾਪ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰ ਨੇ। ਪਹਿਲਾਂ ਤਾਂ ਤੂੰ ਸਾਡੇ ਬਿਨਾਂ ਬਿੰਦ ਨੀ ਸੀ ਸਾਰਦੀ, ਹੁਣ ਕਿਹੜੀ ਗੱਲ ਸੂਲੀ ਉੱਤੇ ਝਾੜਦੀ। ਪਹਿਲਾਂ ਤਾਂ ਤੂੰ ਸਾਡੇ ਬਿਨਾਂ ਬਿੰਦ ਨੀ ਸੀ ਸਾਰਦੀ, ਹੁਣ ਕਿਹੜੀ ਗੱਲ ਸੂਲੀ ਉੱਤੇ ਝਾੜਦੀ। ਉਹ ਗੱਲ ਬਿੱਲੋ ਹੁਣ ਤੇਰੇ 'ਚ ਨਾ ਰਹਿ ਗਈ, ਤੈਨੂੰ ਨਵੇਂ ਯਾਰਾਂ ਦਾ ਲੱਗੇ ਮਾਨ ਵੈਰ ਨੇ। ਸਾਡਾ ਤਾਂ ਸਰਾਫ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰ ਨੇ। ਸਾਡਾ ਤਾਂ ਸਰਾਫ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰ ਨੇ। ਤੇਰਿਆਂ ਵਿਛੋੜਿਆਂ ਚ ਹੌਂਕੇ ਰੂੰਗਾ ਭਰਦਾ, ਜੱਸੇ ਨਾਲ ਕੀਤੀ ਜਿਹੜੀ ਯਾਦ ਰਹੂੰਗਾ ਕਰਦਾ। ਤੇਰਿਆਂ ਵਿਛੋੜਿਆਂ ਚ ਹੌਂਕੇ ਰੂੰਗਾ ਭਰਦਾ, ਜੱਸੇ ਨਾਲ ਕੀਤੀ ਜਿਹੜੀ ਯਾਦ ਰਹੂੰਗਾ ਕਰਦਾ। ਸਰਦੂਲੇ ਵਾਲੇ ਵਿੱਚ ਭਾਲਦੀ ਫਿਰੇਂਗੀ, ਜਦ ਪੈਰਾਂ ਵਾਲੇ ਵਿੱਚ ਗਏ ਨਿਸ਼ਾਨ ਵੈਰ ਨੇ।
ਸਾਡਾ ਤਾਂ ਸਰਾਪ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰ ਨੇ। ਸਾਡਾ ਤਾਂ ਸਰਾਪ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰ ਨੇ। ਸਾਡਾ ਤਾਂ ਸਰਾਪ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰ ਨੇ।